ਮੇਰਾ ਨਾਮ ਮਾਣੋ ਹੈ।
ਅਹ ਮਾਣੋ ਜੀ, ਕੀ ਕਹਿਣਾ, ਹੜ੍ਹ ਦੇ ਨਾਲ ਕਿੰਨਾ ਨੁਕਸਾਨ ਹੋਇਆ?
ਇਹ ਸਾਡਾ ਸਭ ਕੁਝ ਰੁੜ ਗਿਆ। ਜ਼ਮੀਨਾਂ ਜਿਹੜੀਆਂ ਲਈ ਦੀਆਂ ਸੀ, ਪੈਸੇ ਖਰੀਦ ਗਏ, ਪੱਕੇ ਮਕਾਨ ਕਈਆਂ ਨੇ ਪਾਏ, ਕਈਆਂ ਨੇ ਕੱਚੇ ਪਾਏ, ਸਮਾਨ ਨਾਲ ਅੰਦਰ ਭਰੇ ਸੀ, ਕੋਈ ਸਮਾਨ ਨਹੀਂ ਨਿਕਲਿਆ। ਸਭ ਕੁਝ ਸਾਡਾ ਰੁੜ ਗਿਆ, ਸਿਰਫ ਆਪਣੀ ਜਾਨ ਲੈ ਗਏ। ਥੋੜੇ ਥੋੜੇ ਡੰਗਰ ਵੀ ਰੁੜ ਗਏ, ਆਪਣੇ ਬੱਚੇ ਦੇ ਆਪਣੀ ਜਾਨ ਬਚਾਈ ਸਾਡੀ, ਹੋਰ ਕੁਝ ਨਹੀਂ ਬਚਿਆ।
ਸਰਕਾਰ ਸਰਕਾਰ
ਸਰਕਾਰ ਨੇ ਫੈਸਲਾ ਸਾਨੂੰ ਇਹ ਦਿੱਤਾ ਵੀ ਸਾ- ਇਹ ਆਏ ਉਹ ਉਹ ਲੋਕ ਆਏ ਮਦਦ ਕਰਨ ਵਾਸਤੇ, ਸਰਕਾਰ ਨੇ ਜੀ ਕੋਈ ਸਾਡੇ ਇੱਧਰ ਪਹੁੰਚੀ, ਕੋਈ ਸਰਕਾਰ ਨਹੀਂ ਪਹੁੰਚੀ।
ਸਰਕਾਰ ਨੇ ਹੁਣ ਹੁਕਮ ਜਾਰੀ ਕੀਤੇ ਹੈ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਦੀਆਂ ਲਿਸਟਾਂ ਬਣਾਈਆਂ ਜਾਣ ਤਾਂ ਜੋ ਉਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਮਿਲ ਸਕੇ। ਸਰਕਾਰ ਦੇ ਫੈਸਲੇ ਨੂੰ ਕਿੱਦਾਂ ਦੇਖਦੇ?
ਹਾਂਜੀ, ਅਸੀਂ ਵੀ ਇਹ ਕਹਿੰਦੇ ਹਾਂ ਵੀ ਸਰਕਾਰ ਸਾਡੀ ਮਦਦ ਕਰੇ, ਸਾਨੂੰ ਜਗ੍ਹਾ ਦੇਵੇ, ਅਸੀਂ ਕਿਤੇ ਆਪਣੇ ਠੰਡ ਦੇ ਵਿੱਚ ਡੰਗਰ ਡੁੰਗਰ ਆਪਣੇ ਬੱਚੇ ਬੁੱਚੇ ਵਾੜੀਏ, ਕਿੱਥੇ ਬਾੜਨੇ? ਹੁਣ ਠੰਡ ਦਾ ਮੌਸਮ ਆਇਆ ਅੱਗੇ, ਜਦੋਂ ਪਿੱਛੇ ਦੇ ਗਰਮੀ ਦਾ ਮੌਸਮ, ਜਿੱਥੇ ਮਰਜ਼ੀ ਬੰਦਾ ਬਹਿ ਜਾਂਦਾ ਸੀ, ਹੁਣ ਕਿੱਥੇ ਬੈਠਣਾ? ਸਾਨੂੰ ਲੋਕੀ ਵੀ ਨਹੀਂ ਬਹਿਣ ਦਿੰਦੇ ਹੁਣ ਇੱਥੇ। ਅਸੀਂ ਉੱਥੋਂ ਨੱਠ ਕੇ ਇੱਥੇ ਪੁੱਜੇ ਹਾਂ, ਹੁਣ ਇੱਥੋਂ ਲੋਕੀ ਕਹਿੰਦੇ ਡੇਰੇ ਚੁੱਕੋ, ਅਸੀਂ ਪੈਲੀਆਂ ਬਾਣੀਆਂ, ਕਿੱਧਰ ਨੂੰ ਜਾਈਏ ਹੁਣ? ਸਾਡੀ ਕੋਈ ਜਗ੍ਹਾ ਹੀ ਨਹੀਂ, ਟਿਕਾਣਾ ਹੀ ਨਹੀਂ, ਅਸੀਂ ਕਿੱਥੇ ਜਾਈਏ? ਹਾਂਜੀ।
ਬੀਬੀ ਜੀ, ਸਰਕਾਰ ਨੇ ਫੈਸਲਾ ਲਿਆ, ਲਿਸਟਾਂ ਬਣਾਉਣ ਲਈ ਕਿਹਾ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀਆਂ ਲਿਸਟਾਂ ਬਣਾਈਆਂ ਜਾਣ, ਉਹਨਾਂ ਨੂੰ ਮੁਆਵਜ਼ਾ ਦੇਣਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ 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 ਅਸੀਂ ਵੀ ਇਹ ਕਹਿੰਦੇ ਹਾਂ, ਬਹੁਤ ਸ਼ੁਕਰਵਾ ਸ਼ੁਕਰਾਂ ਦਾ ਧੰਨਵਾਦ ਹੈ ਜੇ ਸਾਨੂੰ ਜਗ੍ਹਾ ਦੇਵੇ, ਜੇ ਪੈਸਾ ਭੇਜੇ, ਸਾਡੀ ਜਗ੍ਹਾ ਬਣਾਵੇ, ਬਹੁਤ ਧੰਨਵਾਦ ਹੁੰਦਾ, ਸ਼ੁਕਰਗੁਜ਼ਾਰ ਕਰਨੇ ਹਾਂ ਅਸੀਂ ਉਹਨਾਂ ਦਾ।
हमारा नाम इसरार है।
ਉਹ ਹੜ੍ਹ ਦੇ ਵਿੱਚ ਕਿੰਨਾ ਨੁਕਸਾਨ ਹੋਇਆ?
होया कोई चार किलो बह गए नदी में।
ਅਹ ਕੀ ਰਹਿਦਾ ਸੀਗਾ?
तो सब्जी लाई थी सारी, सब चीज़ लगी हुई थी, सारी सब्जी वब्जी सब लगी हुई थी।
कितना नुकसान हुआ?
हुआ कोई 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 नहीं पाँच छः लाख का मिला कोई।
अभी सरकार ने जो है वो हुक्म जारी किया इस बारे में।
हमारे क्या साहब सरकार, हमने तो ठेके पे पैड़ी ले रखी है अपनी, क्या पता हमें मिलना भी है कि नहीं भी मिलना है, कि सरकारी उनके पास जाएगी।
ਕੀ ਮੰਗ ਕਰਦੇ ਹੋ?
मांग मिल जाए तो अच्छा है, कोई मांग को क्या है, कोई मिल जाए। चलो हमारा तो हमने ठेके पे पैड़ी ली है तो हम जो हमारा नुकसान हुआ वो हमें मिलना चाहिए।
ਮੇਰਾ ਨਾਮ ਮੁਹੰਮਦ ਸਾਦਿਕ।
ਮੁਹੰਮਦ ਜੀ, ਹੜ੍ਹ ਆਏ, ਕਿੰਨਾ ਕੁ ਨੁਕਸਾਨ ਹੋਇਆ?
ਸਰ, ਬਹੁਤ ਜ਼ਿਆਦਾ ਹੋ ਗਿਆ। ਮੈਂ ਅੱਗੇ ਵੀ ਤੁਹਾਨੂੰ ਸੁਣਾ ਚੁੱਕਾ ਹਾਂ, ਜਿਹੜਾ ਸਾਡੇ ਬੱਚਿਆਂ ਦਾ, ਛੋਟੇ ਮੱਝਾਂ ਦੇ ਬੱਚਿਆਂ ਦਾ ਔਰ ਮੱਝਾਂ ਜਿਹੜੀਆਂ, ਭੇਡਾਂ ਆਪਣੀਆਂ, ਜਿਹੜਾ ਘਰ ਦਾ ਜਿਹੜਾ ਸਮਾਨ ਸੀ ਉਹ ਬਹੁਤ ਜ਼ਿਆਦਾ ਜਾਣਾ ਹੋ ਚੁੱਕਾ, ਥੋੜਾ ਨਹੀਂ। ਹਾਂ ਜੀ ਸਰ।
ਤੇ ਅਹ, ਕਿੰਨਾ ਕੁ ਟੋਟਲ ਕਿੰਨਾ ਕੁ ਨੁਕਸਾਨ ਮੰਨਦੇ ਤੁਸੀਂ ਹੋਇਆ ਤੁਹਾਡੇ
ਸਰ, ਇਹਦੇ ਹੁਣ ਜਿਹੜੇ ਵਿੱਚ ਵੱਡੀਆਂ ਪਾਲਦੀਆਂ, ਸਾਡੇ ਜਿਹੜੇ ਜ਼ਿਆਦਾ ਤਗੜੇ ਪੱਕੇ ਮਕਾਨ ਬਣਾਏ ਸੀਗੇ, ਅਸੀਂ ਜਿਹੜੀਆਂ ਕੁੱਲੀਆਂ ਬਣਾਏ ਸਾਈਡਾਂ ਤੋਂ ਪੱਕੀਆਂ ਸੀ, ਉੱਪਰ ਟੀਨਾਂ ਟੂਨਾਂ ਪਾਈਆਂ ਸੀ, ਦੋ ਤਿੰਨ ਭਰਾ ਟੀਨਾਂ ਸੀ ਸਾਡੇ। ਇਹ ਸਾਡੇ ਚਾਚੇ ਦੇ ਮੁੰਡੇ, ਉਹਨਾਂ ਨੇ ਪੱਕਾ ਮਕਾਨ ਬਣਾਇਆ ਸੀਗਾ। ਉਹ ਬਾਕੀ ਜਿਹੜੇ ਸਤਾਰਾਂ ਅਠਾਰਾਂ ਘਰ ਹੈ, ਬਾਕੀ ਅਲੱਗ-ਅਲੱਗ ਸਾਰਿਆਂ ਨੂੰ ਅਸੀਂ ਆਪਣਾ ਮੰਨ ਕੇ ਚੱਲਦੇ ਹਾਂ, ਤਿੰਨ ਭਰਾ ਸਾਡਾ ਨਾ, ਇਹ ਇੱਕ ਭਰਾ ਦਾ ਕੋਈ ਤੇਰਾਂ ਲੱਖ ਦਾ ਹੋ ਗਿਆ ਤੇ ਮੇਰਾ ਕੋਈ ਪੰਜ ਛੇ ਦਾ ਹੋ ਗਿਆ, ਜਿਹੜਾ ਮੇਰਾ ਦੂਜਾ ਵੱਡਾ ਉਹਦਾ ਕੋਈ ਅੱਠ ਲੱਖ ਦਾ ਨੁਕਸਾਨ ਹੋ ਗਿਆ। ਅਸੀਂ ਨਾ ਆਪਣਾ ਟੋਟਲ ਜਿਹੜਾ ਖਰਚੇ ਬਣਾਉਣੇ, ਜਿਹੜੇ ਸਾਡੇ ਘਰ ਦੀਆਂ ਦਾ ਟੂਮ ਟੱਲਾ ਸਭ ਜਿਹੜਾ ਬੰਦੇ ਗਏ ਨੇ ਰੋੜ ਚੁੱਕੇ।
ਕੋਈ ਜਾਨੀ ਨੁਕਸਾਨ ਵੀ ਹੋਇਆ?
ਤੇ ਤੇ ਜਾਨੀ ਨੁਕਸਾਨ ਸਾਡੇ ਗੁਆਂਢੀ ਸੀਗੇ, ਉਹਨਾਂ ਦੇ ਤਿੰਨ ਬੱਚੇ ਰੁੜ ਗਏ, ਇੱਕ ਉਹਨਾਂ ਦੀ ਮਾਤਾ ਜਿਹੜੀ ਉਹ ਵੀ ਰੁੜ ਗਈ।
ਸਰਕਾਰ ਵੱਲੋਂ ਹੁਣ ਫੈਸਲਾ ਲਿਆ ਗਿਆ ਕਿ ਸਪੈਸ਼ਲ ਗਰਦੌਰੀਆਂ ਕਰਵਾਈਆਂ ਜਾ ਰਹੀਆਂ ਨੇ, ਲਿਸਟਾਂ ਬਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦੇਣ ਦੇ ਲਈ। ਕਿੱਦਾਂ ਦਾ ਫੈਸਲਾ ਦੇਖਦੇ ਹੋ ਤੁਸੀਂ?
ਸਰ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦੇ ਬਾਰੇ, ਸਾਡੇ ਇਸ ਬਾਰੇ ਇੰਨਾ ਸੋਚੇ ਦੀ ਸਰਕਾਰ ਦੇ, ਅਸੀਂ ਉਹਨਾਂ ਦੇ ਵਾਸਤੇ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਅਸੀਂ ਵੀ ਸਿਆਲ ਕੱਟਣ ਬਾਅਦ ਸਾਨੂੰ ਜਗ੍ਹਾ ਦੇ ਕੇ ਕੁੱਲੀਆਂ ਗੱਲੀਆਂ ਬਣ ਜਾ। ਅਸੀਂ ਬਹੁਤ ਧੰਨਵਾਦ ਹਾਂ ਸਰਕਾਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਗੁੱਜਰ ਵੀਰ ਇਹ ਰਹਿੰਦੇ ਸਨ ਮਸੀਤ ਦੇ ਲਾਗੇ, ਇਹਨਾਂ ਦੇ ਕਾਫੀ ਹੜ੍ਹ ਪੀੜ ਦੇ ਨਾਲ ਜਿਹੜੇ ਘਰ ਸੀ ਤਹਿ ਹੋ ਗਏ ਹਨ। ਕੁਛ ਜਾਨਵਰ ਪਸ਼ੂ ਵੀ ਰੁੜੇ, ਬੱਚੇ ਵੀ ਰੁੜ ਗਏ ਹਨ, ਜੋ ਇੱਕ ਘਰ ਦੇ ਚਾਰ ਜੀ ਰੁੜੇ ਹਨ। ਉਹਨਾਂ ਨੂੰ ਵੀ ਚਲੋ ਸਹੂਲਤ ਦਿੱਤੀ ਜਾਵੇ ਸਰਕਾਰ ਵੱਲੋਂ, ਕੁਛ ਆਪਣਾ ਘਰ-ਬਾਰ ਬਣਾ ਲੈਣਾ। ਦੂਜਾ ਇਹਨਾਂ ਨੂੰ ਬੇਨਤੀ ਇਹ ਹੈ ਸਰਕਾਰ ਨੂੰ ਸਾਡੇ ਵੱਲੋਂ, ਇਹ ਕੋਈ ਪੰਚਾਇਤ ਦੀ ਜਗ੍ਹਾ ਖੁੱਲੀ ਦੇਖ ਕੇ ਇਹਨਾਂ ਨੂੰ ਘਰਾਂ ਵਾਸਤੇ ਜਗ੍ਹਾ ਦਿੱਤੀ ਜਾਏ ਰਹਿਣ ਵਾਸਤੇ, ਕਿ ਸਕੂਲ ਤੇ ਰਹਿ ਨਹੀਂ ਸਕਦੇ, ਕਿ ਪਸ਼ੂ ਇਹਨਾਂ ਦੇ ਕੋਲ ਸਕੂਲ 'ਚ ਨਹੀਂ ਰਹਿ ਸਕਦੇ। ਸਾਧ ਸੰਗਤ ਜੀ, ਇਹਨਾਂ ਨੂੰ ਖੁੱਲੀ ਜਗ੍ਹਾ ਦਿੱਤੀ ਜਾਵੇ ਜਿੱਥੇ ਆਪਣਾ ਇਹ ਰਹਿਣ ਬਸੇਰਾ ਕਰ ਲੈਣ, ਪਸ਼ੂਆਂ ਦੀ ਪਾਲਣਾ ਕਰ ਲੈਣ, ਜਾ ਕੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ ਆ। ਇਹਨਾਂ ਦੀ ਵੱਧ ਤੋਂ ਵੱਧ ਸਾਡੇ ਵੱਲੋਂ ਇਹੀ ਬੇਨਤੀ ਹੱਥ ਬੰਨ੍ਹ ਕੇ ਗੁਰਦੁਆਰਾ ਸਾਹਿਬ ਤੋਂ ਵੀ ਇਹਨਾਂ ਦੀ ਮਦਦ ਕੀਤੀ ਜਾਏ। ਬਹੁਤ ਸੰਸਥਾ ਆਈਆਂ ਆ, ਬਹੁਤ ਮਦਦ ਕੀ ਹੈ, ਫਿਰ ਵੀ ਜੋ ਹੁਣ ਸਿਆਲ ਦਾ ਸੀਜ਼ਨ ਅੱਗੇ ਵੇਖੋ ਠੰਡ ਹੋ ਰਹੀ, ਛੋਟੇ ਛੋਟੇ ਬੱਚੇ ਇਹਨਾਂ ਦੇ, ਇਹਨਾਂ ਨੂੰ ਜਗ੍ਹਾ ਦਿੱਤੀ ਜਾਏ ਵਾਰ ਜੀ।
ਅਹ ਪ- ਬਾਬਾ ਜੀ, ਸਰਕਾਰ ਵੱਲੋਂ ਫੈਸਲਾ ਲਿਆ ਗਿਆ ਕਿ ਜਿਹਨਾਂ ਲੋਕਾਂ ਦਾ ਨੁਕਸਾਨ ਹੋਇਆ।
ਵਾਹਿਗੁਰੂ। ਠੀਕ ਹੈ ਵਾਰੀ, ਬਹੁਤ ਚੰਗਾ ਆ, ਜਿਹਨਾਂ ਦਾ ਇਹਨਾਂ ਦਾ ਹੱਕ ਮਿਲਦਾ ਬਹੁਤ ਚੰਗਾ ਆਪਾਂ, ਠੀਕ ਹੈ। ਜਿਹਨਾਂ ਦਾ ਨੁਕਸਾਨ ਹੋ ਗਿਆ ਜਾਂ ਬਹੁਤ ਚੰਗਾ, ਜੇ ਸਰਕਾਰ ਨੂੰ ਕਹਿੰਦੀ ਹੈ ਵੀ ਆਪਾਂ ਇਹਨਾਂ ਨੂੰ ਦੇ ਦਿੰਦੇ ਆ, ਕਿ ਜਿਹੜੇ ਹੁਣ ਇਹ ਵੀਰ ਆ, ਇਹਨਾਂ ਦੇ ਕਈਆਂ ਦੇ ਕਾਗਜ਼ ਵੀ ਨਹੀਂ ਮਿਲਣੇ। ਜੋ ਕਾਗਜ਼ ਨਾ ਕੋਲ ਕੀ ਸਰਕਾਰ ਦਊਗੀ? ਕਾਗਜ਼ ਨੇ ਸਰਕਾਰ ਨੇ ਕਾਗਜ਼ ਮੰਗਣੇ ਆ ਨਾ ਕੋਈ, ਦੱਸੋ ਸਾਨੂੰ ਕਾਗਜ਼ ਤੁਹਾਡੇ ਨਾਂ ਆ, ਕੀ ਜ਼ਮੀਨ ਆ, ਕਿੱਦਾਂ ਆ। ਤੇ ਚਲੋ ਸਰਕਾਰ ਨੂੰ ਇਹੀ ਚਾਹੀਦਾ ਜਿਹੜੇ ਵੀਰ ਇਹਨਾਂ ਦੇ ਘਰ ਆ ਜਾਂ ਸਬਜ਼ੀ ਵਾਲੇ ਮੇਰੇ ਵੀਰ ਆ, ਇਹਨਾਂ ਸਭ ਦੀ ਮਦਦ ਕੀਤੀ ਜਾਵੇ, ਜਿੰਨੀ ਵੀ ਹੋਵੇ ਹੈਲਪ ਕਰਨੀ ਚਾਹੀਦੀ ਹੈ ਵਾਰ ਜੀ।